ਅੱਠ ਦਸੰਬਰ ਦਿਨ ਸੋਮਵਾਰ ਨੂੰ ਨਿਫਟੀ ਦੇ ਵਿੱਚ ਮਜ਼ਬੂਤ ਸਪੋਰਟ, ਮਜ਼ਬੂਤ ਰੈਜ਼ਿਸਟੈਂਸ ਕਿਹੜੇ-ਕਿਹੜੇ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨਸ ਰਹਿਣਗੇ ਸੋਮਵਾਰ ਵਾਸਤੇ ਟ੍ਰੇਡ ਕਰਨ ਦੇ ਲਈ, ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਤੇ ਉਹਦੇ ਨਾਲ ਨਾਲ ਆਪਾਂ ਵੀਕਲੀ ਟਾਈਮ ਫਰੇਮ ਐਨਾਲਿਸਿਸ ਵੀ ਕਰਾਂਗੇ ਕਿ ਅਗਲੇ ਹਫਤੇ ਨਿਫਟੀ ਕਿੱਧਰ ਜਾ ਸਕਦੀ ਹੈ, ਉੱਤੇ ਜਾ ਸਕਦੀ ਜਾਂ ਫਿਰ ਥੱਲੇ ਜਾ ਸਕਦੀ ਜਾਂ ਫਿਰ ਸਾਈਡਵੇਜ਼ ਰਹਿ ਸਕਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਰਹਿਣਗੀਆਂ ਵੀਡੀਓ ਦੇ ਵਿੱਚ, ਇਸ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਦੇਖੋ ਆਪਾਂ ਕਰ ਲੈਂਦੇ ਇੱਥੇ ਵੀਕਲੀ ਟਾਈਮ ਫਰੇਮ ਐਨਾਲਿਸਿਸ ਕਿ ਵੀਕਲੀ ਟਾਈਮ ਫਰੇਮ ਤੇ ਕਿਹੜਾ ਕੈਂਡਲ ਬਣਿਆ। ਸੋ ਵੀਕਲੀ ਟਾਈਮ ਫਰੇਮ ਤੇ ਜੇ ਆਪਾਂ ਚੈੱਕ ਆਊਟ ਕਰਦੇ ਹਾਂ, ਸੋ ਨਿਫਟੀ ਆਲ ਟਾਈਮ ਹਾਈ ਤੇ ਹੈ, ਆਲ ਟਾਈਮ ਹਾਈ ਨਵਾਂ ਬਣ ਚੁੱਕਾ ਹੈ। ਤੇ ਆਲ ਟਾਈਮ ਹਾਈ ਦੇਖੋ ਕੋਈ ਵੀ ਲੈਵਲ ਹੋਏ, ਭਾਵੇਂ ਭਾਵੇਂ ਦੇਖੋ ਤਿੰਨ ਸੌ ਵਾਲਾ ਲੈਵਲ ਆ, ਦੋ ਸੌ ਵਾਲਾ, ਦੋ ਸੌ ਪੰਜਾਹ ਵਾਲਾ, ਦੋ ਸੌ ਪਚਵੰਜਾ ਵਾਲਾ, ਕੋਈ ਵੀ ਲੈਵਲ ਆ, ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਇੱਕ ਰੈਜ਼ਿਸਟੈਂਸ ਹੁੰਦਾ ਹੈ, ਮਜ਼ਬੂਤ ਰੈਜ਼ਿਸਟੈਂਸ ਹੁੰਦਾ ਹੈ। ਸੋ ਆਲ ਟਾਈਮ ਹਾਈ ਤੇ ਨਿਫਟੀ ਨੇ ਜਿਹੜਾ ਕੈਂਡਲ ਬਣਾਇਆ, ਬੀਰਿਸ਼ ਕੈਂਡਲ ਬਣਾਇਆ, ਲਾਲ ਕੈਂਡਲ, ਤੇ ਇਹ ਜਿਹੜਾ ਲਾਲ ਕੈਂਡਲ ਬਣਾਇਆ ਹੈ, ਇਹ ਕੈਂਡਲ ਹੈ ਹੈਂਗਿੰਗ ਮੈਨ, ਕਿਉਂਕਿ ਆਲ ਟਾਈਮ ਹਾਈ ਆਪਣੇ ਆਪ ਦੇ ਵਿੱਚ ਰੈਜ਼ਿਸਟੈਂਸ ਆ, ਲਾਲ ਕੈਂਡਲ ਬਣਿਆ। ਸੋ ਇਹ ਕੈਂਡਲ ਕੀ ਕਹਿੰਦਾ ਹੈ? ਹੈਂਗਿੰਗ ਮੈਨ। ਇਹ ਕਹਿੰਦਾ ਕਿ ਨਿਫਟੀ ਥੱਲੇ ਆ ਸਕਦੀ ਹੈ ਅਗਲੇ ਹਫਤੇ। ਸੋ ਇਹ ਜਿਹੜਾ ਕੈਂਡਲ ਐਕਟੀਵੇਟ ਕਦੋਂ ਹੋਊਗਾ? ਕੋਈ ਵੀ ਦੇਖੋ ਕੈਂਡਲ ਆ, ਚਾਹੇ ਦੇਖੋ ਕੋਈ ਨੈਗੇਟਿਵ ਕੈਂਡਲ ਬਣਿਆ ਮਾਰਕੀਟ ਨੂੰ ਥੱਲੇ ਲਿਆਉਣ ਵਾਲਾ, ਚਾਹੇ ਕੋਈ ਪੋਜ਼ਿਟਿਵ ਕੈਂਡਲ ਬਣਿਆ ਮਾਰਕੀਟ ਨੂੰ ਉੱਤੇ ਲਿਜਾਣ ਵਾਲਾ, ਜਦੋਂ ਤੱਕ ਦੇਖੋ ਕੈਂਡਲ ਐਕਟੀਵੇਟ ਨਹੀਂ ਹੁੰਦਾ ਨਾ, ਉਦੋਂ ਤੱਕ ਉਸ ਡਾਇਰੈਕਸ਼ਨ ਦੇ ਵਿੱਚ ਮਾਰਕੀਟ ਨਹੀਂ ਜਾ ਸਕਦੀ। ਸੋ ਇਹ ਹੈਂਗਿੰਗ ਮੈਨ ਬਣਿਆ। ਹੁਣ ਹੈਂਗਿੰਗ ਮੈਨ ਦਾ ਜਿਹੜਾ ਲੋ ਆ ਆਪਣਾ ਪੰਜੀ ਅੱਠ ਸੌ ਇਕਾਨਵੇਂ, ਇਹ ਲੋ ਜੇ ਬ੍ਰੇਕ ਹੁੰਦਾ ਫਿਰ ਇਹ ਕੈਂਡਲ ਐਕਟੀਵੇਟ ਹੋਊਗਾ। ਸੋ ਫਿਰ ਉਸ ਤੋਂ ਬਾਅਦ ਨਿਫਟੀ ਥੱਲੇ ਜਾ ਸਕਦੀ ਹੈ। ਜਦੋਂ ਤੱਕ ਇਹ ਲੋ ਬ੍ਰੇਕ ਨਹੀਂ ਹੁੰਦਾ, ਉਦੋਂ ਤੱਕ ਇਹ ਕੈਂਡਲ ਐਕਟੀਵੇਟ ਨਹੀਂ ਹੁੰਦਾ। ਸੋ ਇਹ ਆਪਣਾ ਵੀਕਲੀ ਟਾਈਮ ਫਰੇਮ ਐਨਾਲਿਸਿਸ। ਨਿਫਟੀ ਦੇ ਥੱਲੇ ਜਾਣ ਦੀ ਜਿਹੜੀ ਸੰਭਾਵਨਾ ਉਹ ਜ਼ਿਆਦਾ ਹੈ, ਉੱਤੇ ਜਾਣ ਦੀ ਜਿਹੜੀ ਘੱਟ ਹੈ। ਹੁਣ ਆਪਾਂ ਚੱਲਦੇ ਹਾਂ ਪੰਦਰਾਂ ਮਿੰਟ ਟਾਈਮ ਫਰੇਮ ਤੇ, ਤੇ ਪੰਦਰਾਂ ਮਿੰਟ ਟਾਈਮ ਫਰੇਮ ਤੇ ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਆਪਣੇ ਪਲਾਨਸ ਰਹਿਣਗੇ। ਸੋ ਦੇਖੋ ਡੇ ਟਾਈਮ ਫਰੇਮ ਤੇ ਸ਼ੁੱਕਰਵਾਰ ਨੂੰ ਕੀ ਕੀਤਾ ਮਾਰਕੀਟ ਨੇ, ਪੂਰਾ ਦਿਨ ਉੱਤੇ ਗਈ ਆ, ਇੱਕ ਗ੍ਰੀਨ ਕੈਂਡਲ ਬਣਿਆ। ਸੋ ਹੁਣ ਨਿਫਟੀ ਦੇ ਵਿੱਚ ਜਿਹੜਾ ਟ੍ਰੈਂਡ ਆ ਡੇ ਟਾਈਮ ਫਰੇਮ ਤੇ, ਉਹ ਅਪ ਟ੍ਰੈਂਡ ਆ। ਸੋ ਨਿਫਟੀ ਦੇ ਵਿੱਚ ਅਪ ਟ੍ਰੈਂਡ ਆ ਡੇ ਟਾਈਮ ਫਰੇਮ ਤੇ ਇੰਟਰਾਡੇ ਦੇ ਵਿੱਚ। ਸੋ ਜਿਹੜਾ ਪਹਿਲਾ ਮੂਵ ਆਪਾਂ ਨੂੰ ਸੋਮਵਾਰ ਨੂੰ ਅੱਠ ਦਸੰਬਰ ਨੂੰ ਦੇਖਣ ਨੂੰ ਮਿਲੂਗਾ ਸਵੇਰ ਵਾਲਾ, ਉਹ ਉੱਤੇ ਦਾ ਦੇਖਣ ਨੂੰ ਮਿਲ ਸਕਦਾ ਪਹਿਲਾ ਮੂਵ। ਸੋ ਇਸ ਕਰਕੇ ਦੇਖੋ ਜਿਹੜੇ ਸਪੋਰਟ ਹੈ ਆਪਣੇ, ਪਹਿਲਾ ਸਪੋਰਟ ਆਪਣਾ ਦੇਖੋ ਛੱਬੀ ਇੱਕ ਸੌ ਆ, ਦੂਜਾ ਆਪਣਾ ਦੇਖੋ ਛੱਬੀ ਇੱਕ ਸੌ ਇਕਵੰਜਾ, ਛੱਬੀ ਇੱਕ ਸੌ ਇਕਵੰਜਾ ਦੇਖੋ ਹਿਸਟੋਰੀਕਲੀ ਆਪਣਾ ਸਟਰੋਂਗ ਸਪੋਰਟ ਆ, ਕਿਉਂਕਿ ਦੇਖੋ ਜਦੋਂ ਮਾਰਕੀਟ ਇਸ ਤੋਂ ਉੱਤੇ ਸੀ, ਆ ਸੋ ਉੱਤੇ ਸੀ ਤੇ ਉਦੋਂ ਵੀ ਦੇਖੋ ਇੱਕ ਵਾਰ, ਦੋ ਵਾਰ, ਤਿੰਨ ਵਾਰ ਇਹ ਤੋਂ ਸਪੋਰਟ ਲਿਆ, ਫਿਰ ਜਦੋਂ ਥੱਲੇ ਆਈ ਇਹਨੂੰ ਰੈਜ਼ਿਸਟੈਂਸ ਬਣਾਇਆ, ਫਿਰ ਜਦੋਂ ਉੱਤੇ ਜਾਣ ਡਈ ਸੀ ਇਹਦੇ ਕੋਲ ਪ੍ਰਾਈਸ ਐਕਸ਼ਨ ਬਣਾ ਕੇ ਫਿਰ ਇਹਦਾ ਬ੍ਰੇਕਆਊਟ ਕੀਤਾ। ਸੋ ਪਹਿਲਾ ਪਲਾਨ ਆਪਣਾ ਇਹੀ ਰਹਿਣ ਵਾਲਾ, ਜੇ ਦੇਖੋ ਮਾਰਕੀਟ ਇਸ ਤੋਂ ਉੱਤੇ ਓਪਨ ਹੁੰਦੀ ਹੈ, ਗੈਪ ਅਪ ਓਪਨ ਹੋ ਕੇ ਤੇ ਥੱਲੇ ਆਉਂਦੀ ਆ ਛੱਬੀ ਇੱਕ ਸੌ ਇਕਵੰਜਾ ਕੋਲ, ਤੇ ਛੱਬੀ ਇੱਕ ਸੌ ਇਕਵੰਜਾ ਕੋਲ ਆ ਕੇ ਜੇ ਕੋਈ ਪੰਦਰਾਂ ਮਿੰਟ ਦਾ ਹੈਮਰ ਜਾਂ ਫਿਰ ਕੋਈ ਆਪਣਾ ਪੰਜ ਮਿੰਟ ਦਾ ਡਬਲਿਊ ਪੈਟਰਨ ਬਣਾਉਂਦੀ ਆ ਜਾਂ ਫਿਰ ਪੰਦਰਾਂ ਮਿੰਟ ਦਾ ਕੋਈ ਇਨਵਰਟਡ ਹੈਮਰ ਬਣਾਉਂਦੀ ਆ, ਸੋ ਉਹਦਾ ਹਾਈ ਬ੍ਰੇਕ ਹੋਣ ਤੇ ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਪਹਿਲਾ ਪਲਾਨ ਆਪਣਾ। ਦੂਜਾ ਪਲਾਨ ਦੇਖੋ ਛੱਬੀ ਇੱਕ ਸੌ, ਛੱਬੀ ਇੱਕ ਸੌ ਜਿਹੜਾ ਨਾ ਇਹ ਆਪਣਾ ਲੇਟੈਸਟ ਸਪੋਰਟ ਆ। ਛੱਬੀ ਇੱਕ ਸੌ ਬਾਰੇ ਜੇ ਆਪਾਂ ਗੱਲ ਕਰਦੇ ਹਾਂ, ਜਦੋਂ ਦੇਖੋ ਨਿਫਟੀ ਥੱਲੇ ਆਉਣ ਡਈ ਸੀ, ਇਹਦੇ ਕੋਲੋਂ ਇੱਕ ਵਾਰ ਰੈਜ਼ਿਸਟੈਂਸ ਲਿਆ, ਥੱਲੇ ਗਈ, ਠੀਕ ਹੈ, ਥੱਲੇ ਚਲੇ ਗਈ, ਫਿਰ ਇਸ ਤੋਂ ਬਾਅਦ ਆ ਦੂਜੀ ਵਾਰ ਇਹਦੇ ਕੋਲੋਂ ਰੈਜ਼ਿਸਟੈਂਸ ਲਿਆ, ਫਿਰ ਥੱਲੇ ਗਈ, ਤੇ ਫਿਰ ਜਦੋਂ ਉੱਤੇ ਜਾਣ ਡਈ ਸੀ ਇਹਦੇ ਕੋਲ ਆ ਕੇ ਪ੍ਰਾਈਸ ਐਕਸ਼ਨ ਬਣਿਆ, ਹਰਾ ਕੈਂਡਲ, ਫਿਰ ਲਾਲ ਕੈਂਡਲ ਬਣਿਆ ਤੇ ਫਿਰ ਹਰਾ ਕੈਂਡਲ ਬਣ ਕੇ ਬ੍ਰੇਕਆਊਟ ਹੋਇਆ ਇਸ ਲੈਵਲ ਦਾ। ਸੋ ਇਸ ਕਰਕੇ ਛੱਬੀ ਇੱਕ ਸੌ ਦਾ ਜਿਹੜਾ ਲੈਵਲ ਹੈ ਇਹ ਬਹੁਤ ਮਜ਼ਬੂਤ ਸਪੋਰਟ ਹੈ ਆਪਣੇ ਵਾਸਤੇ ਸੋਮਵਾਰ ਲਈ। ਸੋ ਪਹਿਲਾ ਪਲਾਨ ਆਪਣਾ ਹੋ ਗਿਆ ਛੱਬੀ ਇੱਕ ਸੌ ਇਕਵੰਜਾ, ਦੂਜਾ ਪਲਾਨ ਆਪਣਾ ਹੋ ਗਿਆ ਛੱਬੀ ਇੱਕ ਸੌ। ਜੇ ਦੇਖੋ ਨਿਫਟੀ ਗੈਪ ਅਪ ਓਪਨ ਨਹੀਂ ਹੁੰਦੀ, ਫਲੈਟ ਓਪਨ ਹੋ ਜਾਂਦੀ ਹੈ, ਫਲੈਟ ਓਪਨ ਹੋ ਕੇ ਛੱਬੀ ਇੱਕ ਸੌ ਇਕਵੰਜਾ ਤੋਂ ਥੱਲੇ ਆ ਜਾਂਦੀ ਹੈ, ਜਾਂ ਫਿਰ ਥੋੜ੍ਹਾ ਜਿਹਾ ਗੈਪ ਡਾਊਨ ਓਪਨ ਹੁੰਦੀ ਹੈ ਇੱਥੇ ਕੁ, ਤੇ ਛੱਬੀ ਇੱਕ ਸੌ ਤੋਂ ਛੱਬੀ ਇੱਕ ਸੌ ਦੇ ਕੋਲ ਆ ਕੇ ਕੋਈ ਪੰਦਰਾਂ ਮਿੰਟ ਦਾ ਹੈਮਰ, ਕੋਈ ਪੰਦਰਾਂ ਮਿੰਟ ਦਾ ਇਨਵਰਟਡ ਹੈਮਰ ਜਾਂ ਫਿਰ ਕੋਈ ਪੰਜ ਮਿੰਟ ਦਾ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਦੂਜਾ ਪਲਾਨ ਹੈ। ਤੀਜੇ ਪਲਾਨ ਬਾਰੇ ਗੱਲ ਕਰਦੇ ਹਾਂ। ਜਿਵੇਂ ਦੇਖੋ ਨਿਫਟੀ ਨੈਗੇਟਿਵ ਆ ਆਪਣਾ ਵੀਕਲੀ ਟਾਈਮ ਫਰੇਮ ਤੇ, ਸੋ ਇਸ ਕਰਕੇ ਦੇਖੋ ਜਿਹੜਾ ਆ ਰੈਜ਼ਿਸਟੈਂਸ ਹੈ ਛੱਬੀ ਦੋ ਸੌ ਨੱਬੇ ਬਹੁਤ ਇੰਪੋਰਟੈਂਟ ਆ, ਕਿਉਂਕਿ ਦੇਖੋ ਇਸੇ ਕੋਲੋਂ ਆ ਐਮ ਪੈਟਰਨ ਬਣ ਕੇ ਨਿਫਟੀ ਨੇ ਡਿੱਗਣਾ ਸ਼ੁਰੂ ਕੀਤਾ ਸੀ। ਸੋ ਜਦੋਂ ਦੇਖੋ ਛੱਬੀ ਦੋ ਸੌ ਨੱਬੇ ਦੇ ਕੋਲ ਦੁਬਾਰਾ ਜਾਂਦੀ ਹੈ ਨਿਫਟੀ, ਤੇ ਇਹਦੇ ਕੋਲ ਜਾ ਕੇ ਕੋਈ ਦੇਖੋ ਪੰਦਰਾਂ ਮਿੰਟ ਦਾ ਕੋਈ ਐਮ ਪੈਟਰਨ ਜਾਂ ਫਿਰ ਪੰਦਰਾਂ ਮਿੰਟ ਦਾ ਕੋਈ ਸ਼ੂਟਿੰਗ ਸਟਾਰ ਬਣਾਉਂਦੀ ਆ ਜਾਂ ਫਿਰ ਮਲਟੀ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣਾਉਂਦੀ ਆ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਤੀਜਾ ਪਲਾਨ ਹੈ ਆਪਣਾ। ਸੋ ਨੋਟ ਕਰ ਲਓ ਆਪਣੇ ਜਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਆ ਸੋਮਵਾਰ ਲਈ। ਛੱਬੀ ਇੱਕ ਸੌ ਸਪੋਰਟ ਆ ਇੱਕ, ਤੇ ਛੱਬੀ ਇੱਕ ਸੌ ਇਕਵੰਜਾ ਆਪਣਾ ਦੂਜਾ ਸਪੋਰਟ ਆ, ਤੇ ਰੈਜ਼ਿਸਟੈਂਸ ਆਪਣਾ ਛੱਬੀ ਦੋ ਸੌ ਨੱਬੇ। ਸੋ ਇਹ ਤਿੰਨ ਲੈਵਲ ਨੇ ਤੇ ਆ ਆਪਣਾ ਜ਼ੋਨ ਆ ਛੱਬੀ ਇੱਕ ਸੌ ਤੋਂ ਲੈ ਕੇ ਛੱਬੀ ਦੋ ਸੌ ਨੱਬੇ। ਸੋ ਜੇ ਦੇਖੋ ਛੱਬੀ ਇੱਕ ਸੌ ਤੋਂ ਲੈ ਕੇ ਤੇ ਛੱਬੀ ਦੋ ਸੌ ਨੱਬੇ ਇਹਦੇ ਵਿਚਕਾਰ ਜੇ ਨਿਫਟੀ ਖੁੱਲ੍ਹਦੀ ਆ, ਸੋ ਫਿਰ ਤਾਂ ਦੇਖੋ ਆਪਣੇ ਇਹੀ ਪਲਾਨ ਰਹਿਣਗੇ। ਜੇ ਨਿਫਟੀ ਛੱਬੀ ਇੱਕ ਸੌ ਤੋਂ ਥੱਲੇ ਖੁੱਲ੍ਹਦੀ ਆ ਜਾਂ ਫਿਰ ਛੱਬੀ ਦੋ ਸੌ ਨੱਬੇ ਤੋਂ ਉੱਤੇ ਖੁੱਲ੍ਹਦੀ ਆ, ਫਿਰ ਪਲਾਨ ਆਪਾਂ ਨੂੰ ਚੇਂਜ ਕਰਨੇ ਪੈਣਗੇ। ਤੇ ਫਿਰ ਜਿਹੜੇ ਪਲਾਨ ਆਪਾਂ ਚੇਂਜ ਕਰਾਂਗੇ ਉਹ ਤੁਹਾਨੂੰ ਆਪਾਂ WhatsApp channel ਤੇ ਤੇ Instagram channel ਤੇ ਪ੍ਰੋਵਾਈਡ ਕਰਾਂਗੇ।
ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।